ਬਹਿਰੀਨ ਦੀ ਧਰਤੀ ਤੇ 16 ਦਸੰਬਰ ਨੂੰ ਦੂਸਰਾ JCC kabaddi cup Islamabad ਦੀ ਗਰਾਊਂਡ ਵਿੱਚ ਖੇਡਿਆ ਗਿਆ, ਜਿਸ ਵਿੱਚ JCC ਦੀਆਂ ਚਾਰ ਮੁਲਕਾਂ ਨੇ ਹਿੱਸਾ ਲਿਆ, ਜਿਸ ਵਿੱਚ ਕਤਰ, ਕੁਵੈਤ, ਦੁਬਈ ਅਤੇ ਬਹਿਰੀਨ ਦੀਆਂ ਟੀਮਾਂ ਸ਼ਾਮਲ ਹੋਈਆਂ, ਜਿਨ੍ਹਾਂ ਵਿੱਚ ਫਾਈਨਲ ਦੀ ਬਾਜੀ ਕੁਵੈਤ ਟੀਮ ਨੇ ਮਾਰੀ, ਜਿਸ ਵਿੱਚ ਧੋਨੀ ਕੁਵੈਤ ਬੈਸਟ ਸਟਾਪਰ ਰਿਹਾ। ਇਹਨਾਂ ਟੀਮਾਂ ਦੇ ਖੇਡਣ ਤੋਂ ਬਾਅਦ ਇੱਕ ਹੋਰ ਮੈਚ ਵੀ ਖੇਡਿਆ ਗਿਆ, ਜੋ ਕਿ ਭਾਰਤ ਅਤੇ ਪਾਕਿਸਤਾਨ ਦਾ ਮੈਚ ਹੋਇਆ, ਜਿਨ੍ਹਾਂ ਵਿੱਚੋਂ ਭਾਰਤ ਨੇ ਬਾਜੀ ਮਾਰਦੇ ਹੋਏ ਇਹ ਮੈਚ ਜਿੱਤਿਆ। ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਸੀ, ਜੋ ਕਿ 10,000 ਤੋਂ ਉੱਪਰ ਸੀ। ਇਹ JCC cup ਕਰਵਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਜਤਿੰਦਰ ਜੋਹਲ USA, Sachin Pandit USA ਅਤੇ ਹੋਰ ਬਹੁਤ ਸਾਰੇ NRI ਭਰਾਵਾਂ ਦਾ ਰਿਹਾ ਅਤੇ ਇਸ ਮੌਕੇ ਇਹਨਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਤਰੀਕੇ ਨਾਲ ਇਸ ਕੱਪ ਨੂੰ ਸਿਰੇ ਚਾੜ੍ਹਿਆ ਅਤੇ ਆਉਂਦੇ ਸਾਲ ਇਸ ਤੋਂ ਵੀ ਵਧੀਆ ਕੱਪ ਕਰਾਉਣ ਨੂੰ ਯਕੀਨੀ ਬਣਾਇਆ।
ਪ੍ਰਮੋਟ ਕਰਦਾ, ਅਸੀਂ ਉਹਨਾਂ ਤੱਕ ਅਪਰੋਚ ਕਰਕੇ ਆਉਣ ਵਾਲੇ ਸਮੇਂ 'ਚ ਗੌਰਮੈਂਟ ਸਾਡੀ ਸਪੋਰਟ ਕਰੂਗੀ ਤੇ ਅਸੀਂ ਵਰਲਡ ਕੱਪ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਵੀ ਸਚਿਨ ਭਰਾ ਸਾਡਾ ਇੱਥੇ ਨਹੀਂ, ਅਮਰੀਕਾ ਬੈਠਾ, ਕੀ ਕਿੱਡਾ ਕੁ ਰੋਲ ਆ ਉਸ ਭਰਾ ਦਾ?
ਉਹ ਭਰਾ ਦਿਨ ਰਾਤ, ਦਿਨ ਰਾਤ ਜਾਗਦੇ ਆ, ਦਿਨ ਰਾਤ ਜਾਗ ਕੇ ਉਹ ਵਿਚਾਰਾ ਇਹ ਕੰਮ 'ਚ ਲੱਗੇ ਹੋਇਆ। ਉਹਦਾ ਸਾਰਿਆਂ ਨਾਲੋਂ ਵੱਡਾ ਰੋਲ ਆ ਵੀਰ ਦਾ। ਉਹ ਨਾ ਹੁੰਦਿਆਂ ਹੋਇਆਂ ਵੀ ਆਲਰੇਡੀ ਇੱਥੇ ਪ੍ਰੈਜ਼ੈਂਟ ਹੀ ਆ, ਮੋਬਾਈਲ ਤੇ ਆਲਰੇਡੀ ਮੇਰੇ ਨਾਲ ਟੱਚ ਆ, ਵੇਲੇ ਇੱਕ ਮਿੰਟ ਵੀ ਮੋਬਾਈਲ ਬੰਦ ਨਹੀਂ ਆ, ਤੇ ਇਸ ਕਰਕੇ ਬਹੁਤ ਧੰਨਵਾਦ ਆਪਣੇ ਬਾਈ ਦਾ।
ਚਾਹੁੰਦੇ ਹੋ ਵੀ ਅਗਲੇ ਸਾਲ ਜਦ ਵੱਡਾ ਕੱਪ ਹੋਵੇ ਤੇ ਬਾਈ ਸਚਿਨ ਹੋਣੀਂ, ਬਾਈ ਜਤਿੰਦਰ ਜੌਹਲ ਹੋਣੀਂ ਆਪਣੀ ਟੀਮ ਨਾਲ ਪਹੁੰਚ ਜਾਣ ਇਸ ਧਰਤੀ ਤੇ?
ਬਿਲਕੁਲ, ਬਿਲਕੁਲ, ਆਪਾਂ ਬਿਲਕੁਲ, ਮੇਰਾ ਵੀਰ ਜਿਹੜਾ ਸਚਿਨ ਬਾਈ ਉੱਥੇ ਪਹੁੰਚਿਆ, ਉਹਦਾ ਟੀਚਾ ਪੂਰਾ ਹੋਵੇ ਤੇ ਆਉਣ ਵਾਲੇ ਕੱਪ 'ਚ ਉਹ ਵੀ ਇੱਥੇ ਪਹੁੰਚੇ। ਜਤਿੰਦਰ ਜੌਹਲ ਸਾਡਾ ਬਾਈ, ਉਹ ਵੀ ਇੱਥੇ ਪਹੁੰਚੇ। ਹੋਰ ਵੀ ਆਪਣੇ ਵੀਰ ਪੈਨੀ ਕੁਵੈਤ ਵਾਲੇ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਇਸ 'ਚ। ਆਪਣਾ ਨਾਲ ਅੰਗਰੇਜ਼ ਭਾਜੀ ਖਲੋਤੇ ਆ, ਕਤਰ ਵਾਲੇ, ਦੁਬਈ ਤੋਂ ਵੀ ਟੀਮ ਪਹੁੰਚੀ ਆ, ਸੁਰਿੰਦਰ ਸਿੰਘ ਕੰਧਾਰੀ ਜਿਨ੍ਹਾਂ ਨੇ ਵੱਡੀ ਸਪਾਂਸਰ ਕੀਤੀ ਆ। ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਤੁਸੀਂ ਜਿਹੜੇ ਕੈਨੇਡਾ ਤੋਂ ਲਾਈਵ ਵਾਲੇ 13 13 ਪਹੁੰਚੇ ਆ, ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਸਾਡਾ ਸਾਥ ਦਿਓ, ਅਸੀਂ ਹੋਰ ਛਲਾਂਘਾਂ ਪੁੱਟਣ ਦੀ
ਬਹੁਤ ਬਹੁਤ ਧੰਨਵਾਦ।